ਸਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਪੀਜੀਪੀ ਸਾਹਿਬ ਡੀਆਈਜੀ ਫਿਰੋਜ਼ਪੁਰ ਰੇਂਜ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਸਾਡਾ ਯੁੱਧ ਨਸ਼ਾ ਵਿਰੋਧ ਇੱਕ ਮਾਸ ਤੋਂ ਸਟਾਰਟ ਹੋਇਆ ਸੀਗਾ ਉਹਦੇ ਤਹਿਤ ਅਸੀਂ ਲਗਾਤਾਰ ਹੀ ਕਰਨਤਾਨ ਦੀ ਪੁਲਿਸ ਐਨਡੀਪੀਐਸ ਜਿਹੜੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਵੀ ਕਰ ਰਹੀ ਸੀਗੀ ਐਫਆਈਆਰ ਵੀ ਰਜਿਸਟਰ ਕੀਤੀ ਗਈ ਹੈ ਤੇ ਉਹਨਾਂ ਸਾਰੀ ਅਰੈਸਟ ਕਰਕੇ ਉਹ ਸਾਰੀ ਇਨਵੈਸਟੀਗੇਸ਼ਨ ਕਰਕੇ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਹੈ ਜਿਹੜੀ ਸਾਡੇ ਸੰਪਰਕ ਪ੍ਰੋਗਰਾਮ ਹੈ ਉਹਦੇ ਤਹਿਤ ਪਬਲਿਕ ਨੂੰ ਸਾਂਝੀ ਕਰਦੀ ਹੈ ਤੇ ਅਸੀਂ ਬੜੀ ਸੋਹਣੀ ਇਨਫੋਰਮੇਸ਼ਨ ਨੈਟਵਰਕ ਡਵੈਲਪ ਕੀਤਾ ਹੈ ਉਹਦੇ ਤਹਿਤ ਸਾਡੀ ਸੀਆਈਏ ਸਟਾਫ ਦੀ ਟੀਮ ਨੂੰ ਅ ਅੰਡਰ ਸੁਪਰਵੀਜ਼ਨ ਆਫ ਐਸਪੀਡੀ ਅਜੇ ਰਾਜ ਜੀ ਡੀਐਸਪੀ ਗੋਵਿੰਦਵਾਲ ਸਾਹਿਬ ਅਤਲ ਸੋਨੀ ਡੀਐਸਪੀ ਸਪੈਸ਼ਲ ਕ੍ਰਾਈਮ ਗੁਰਿੰਦਰਪਾਲ ਨਾਗਰਾ ਤੇ ਆਪਣੇ ਡੀਐਸਪੀ ਇਨਵੈਸਟੀਗੇਸ਼ਨ ਰਜਿੰਦਰ ਮਨਾਸ ਤੇ ਸੀਏ ਸਟਾਫ ਦੇ ਇੰਚਾਰਜ ਸਕਟਰ ਮਨਦੀਪ ਸਿੰਘ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋਸ਼ੀ ਜਿਹੜਾ ਹੈ ਹਰਸ਼ਪ੍ਰੀਤ ਜਿਹੜਾ ਕਿ ਰੋੜਾ ਵਾਲੇ ਦਾ ਰੋੜਾ ਵਾਲਾ ਪਿੰਡ ਦਾ ਰਹਿਣ ਵਾਲਾ ਉਨੇ ਡਰੋਨ ਰਾਹੀਂ ਕਨਸਾਈਨਮੈਂਟ ਜਿਹੜੀ ਹਿਰੋਇਨ ਦੀ ਰੀਸੀਵ ਕਰ ਲਈ ਹੈ ਤੇ ਅੱਜ ਰਖ ਬੂਸੇ ਜਿਹੜਾ ਕਿ ਸਰਾਇਮੰਦ ਖਾਨਾ ਥਾਣੇ ਦੇ ਏਰੀਆ ਦੇ ਵਿੱਚ ਪੈਂਦਾ ਹੈ ਉੱਥੇ ਉਹ ਇਹਦੀ ਡਿਲੀਵਰੀ ਕਰਨ ਦੀ ਖਦਾਲ ਦੇ ਵਿੱਚ ਹੈ ਉਸੇ ਇਨਫੋਰਮੇਸ਼ਨ ਦੇ ਤਹਿਤ ਸਾਡੀ ਸੀਆਈਡੀ ਟੀਮ ਨੇ ਟਰੈਪ ਲਗਾਇਆ ਤੇ ਮੌਕੇ ਤੋਂ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ ਇੱਕ ਐਕਟਿਵਾ ਜਿਹਦੇ ਤੇ ਉਹ ਕਨਸਾਈਨਮੈਂਟ ਅੱਗੇ ਪਿੱਛੇ ਕਰਦਾ ਸੀਗਾ ਤੇ ਨਾਲ ਹੀ 15 ਕਿਲੋ ਹਿਰੋਇਨ ਜਿਹੜੀ ਹੈ ਉਹ ਬਰਾਮਦ ਕਰਨ ਚ ਸਫਲਤਾ ਹਾਸਿਲ ਕੀਤੀ ਹੈ ਇਹਦੀ ਮੁੱਢਲੀ ਪਛਗਿਸ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਯੂਐਸਏ ਬੇਸਡ ਸਮਗਲਰ ਹੈ ਗੁਰਨਾਮ ਗੁਰਨਾਮ ਸਿੰਘ ਜਿਹੜਾ ਕਿ ਕੋਲੋਵਾਲ ਪਿੰਡ ਥਾਣੇ ਲੋਪੋਕੇ ਦਾ ਰਹਿਣ ਵਾਲਾ ਹੈ ਉਹ ਉਹਦੇ ਕਹਿਣ ਤੇ ਇਹ ਹੀਰੋਇਨ ਦੀ ਸਮਗਲੀ ਦਾ ਧੰਦਾ ਕਰਦਾ ਸੀਗਾ ਤੇ ਪਾਕਿਸਤਾਨ ਦੇ ਵਿੱਚ ਬੈਠਿਆ ਸਮਗਲਰ ਜਿਹਦਾ ਨਾਮ ਫੈਲਵਾਨੀ ਨੇ ਦੱਸਿਆ ਹੈ ਉਹਦੇ ਤੋਂ ਡਰੋਨ ਰਾਹੀਂ ਕਨਸਾਈਨਮੈਂਟ ਰੀਸੀਵ ਕਰਕੇ ਤੇ ਗੁਰਨਾਮ ਦੇ ਕਹਿਣ ਤੇ ਵੱਖ-ਵੱਖ ਥਾਵਾਂ ਤੇ ਡਿਲੀਵਰੀ ਕਰਦਾ ਸੀਗਾ ਪਿਛਲੇ ਕਾਫੀ ਸਮੇਂ ਤੋਂ ਇਹ ਇਸ ਧੰਦੇ ਦੇ ਵਿੱਚ ਐਕਟਿਵ ਸੀ ਤੇ ਅੱਜ ਇਹਨੂੰ ਗ੍ਰਿਫਤਾਰ ਕਰਕੇ ਮੈਂ ਕਹਿ ਸਕਦਾ ਕਿ ਇੱਕ ਬੀਗ ਫਿਸ਼ ਨੂੰ ਗ੍ਰਿਫਤਾਰ ਕਰਨ ਤੇ ਸਫਲਤਾ ਹਾਸਲ ਕੀਤੀ ਹੈ ਤੇ ਇਸੇ ਲੜੀ ਦੇ ਤਹਿਤ ਸਾਡੀ ਜਿਹੜੀ ਕਾਰਵਾਈ ਹੈ ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ ਇਹ ਜਾਰੀ ਰਹੇਗਾ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਮਾਰਚ ਮਹੀਨੇ ਦੇ ਵਿੱਚ ਤਰੰਤਾਂਡ ਪੁਲਿਸ ਨੇ 130 ਐਫ ਆਈ ਆਰ ਜਿਹੜੀ ਹੈ ਰਜਿਸਟਰ ਕੀਤੀ ਹੈ ਜਿਹਦੇ ਤਹਿਤ 182 ਦੋਸ਼ੀ ਗ੍ਰਿਫਤਾਰ ਕੀਤੇ ਹਨ ਤਕਰੀਬਨ 28 ਕਿਲੋ ਹੀਰੋਇਨ ਜਿਹੜੀ ਹੈ ਬਰਾਮਦ ਕੀਤੀ ਹੈ 7.5 ਕਿਲੋ ਉਪੀਮ ਇਹ ਸ਼ੀਅੜੀ ਲੱਖ ਜਿਹੜੇ ਕੀ ਡਰੱਗ ਮਨੀ ਰਿਕਵਰ ਕਰਨ ਚ ਸਫਲਤਾ ਹਾਸਿਲ ਕੀਤੀ ਹੈ ਇਸ ਤੋਂ ਇਲਾਵਾ ਵੱਖ-ਵੱਖ ਮੁਕਦਮਿਆਂ ਚ ਹਵਾਲਾ ਨੈਟਵਰਕ ਜਿਹੜਾ ਕਿ ਡਰੱਗ ਮਨੀ ਨੂੰ ਆਗੇ ਪਿੱਛੇ ਕਰਨ ਦੇ ਵਿੱਚ ਤੇ ਵਿਦੇਸ਼ਾਂ ਦੇ ਵੇਜੰਦੇ ਵਿੱਚ ਕੰਮ ਹੁੰਦਾ ਉਹਦੇ ਵੀ ਨੋ ਜਿਹੜੇ ਮੇਨ ਹਵਾਲਾ ਆਪਰੇਟਰਸ ਹੈ ਉਹ ਗ੍ਰਿਫਤਾਰ ਕਰਨ ਚ ਸਫਲਤਾ ਹਾਸਿਲ ਕੀਤੀ ਹੈ ਤੇ ਅਸੀਂ ਪਬਲਿਕ ਨੂੰ ਯਕੀਨ ਦਵਾਉਂਦੇ ਹਾਂ ਕਿ ਜਿਹੜਾ ਇਹ ਸਾਡਾ ਯੁੱਧ ਹੈ ਇਹ ਇਦਾਂ ਹੀ ਜਾਰੀ ਰਹੇਗਾ ਤੇ ਜਿਹੜੇ ਵੀ ਇਸ ਤੰਦ ਦੇ ਵਿੱਚ ਲਿਪਤ ਨੇ ਉਹਨਾਂ ਨੂੰ ਸਾਡੀ ਪੁਲਿਸ ਦੁਆਰਾ ਬਖਸ਼ਿਆ ਨਹੀਂ ਜਾਏਗਾ ਇਨੇ ਟਾਈਮ ਤੋਂ ਹੀ ਲੱਗਾ ਸੀ ਇਸਰ ਦੇ ਵਿੱਚ ਕੁਝ ਇਹ ਮੁਢਲੀ ਪੁੱਛਗਿੱਛ ਤੋਂ ਹੀ ਪਤਾ ਲੱਗਿਆ ਜੀ ਇਹ ਕਾਫੀ ਕਨਸਾਈਨਮੈਂਟ ਆ ਕੇ ਪਿੱਛੇ ਕਰਦਾ ਰਿਹਾ ਤੇ ਕਾਫੀ ਸਮਾਂ ਤੋਂ ਐਕਟਿਵ ਸੀਗਾ ਬਾਕੀ ਇਹਦੀ ਜਿਹੜੇ ਮੋਬਾਈਲ ਦੀ ਫੋਰੈਂਸਿਕ ਜਾਂਚ ਇਹਦੀ ਕੰਪਲੀਟ ਜਿਹੜੀ ਇੰਟਰੋਗੇਸ਼ਨ ਉਸ ਤੋਂ ਬਾਅਦ ਅਸੀਂ ਸਾਨੂੰ ਉਮੀਦ ਹੈ ਕਿ ਇਸ ਮੁਕਦਮੇ ਇਸ ਕੇਸ ਦੇ ਵਿੱਚ ਫੋਰ ਗ੍ਰਿਫਤਾਰੀਆਂ ਤੇ ਹੋਰ ਰਿਕਵਰੀ ਹੋਣ ਦੀ ਸਾਨੂੰ ਉਮੀਦ ਹੈ ਸਰ ਬਹੁਤ ਸਾਰੇ ਕੇਸਾਂ ਦੇ ਵਿੱਚ ਤੁਸੀਂ ਬਾਰਡਰ ਪਾਰ ਕੋ ਜਿਹੜੀ ਰਨ ਆਉਂਦੀ ਹੈ ਉਹ ਪੁਲਿਸ ਵੱਲੋਂ ਤਰਨਤ ਪੁਲਿਸ ਵੱਲੋਂ ਭੜੀ ਗਈ ਅਰੇ ਇਹ ਸਿਲਸਲਾ ਰੁਕਦਾ ਕਿਉਂ ਨਹੀਂ ਦੇਖੋ ਜੀ ਕ੍ਰਿਮੀਨਲ ਦਾ ਕੰਮ ਟਰਾਈਮ ਕਰਨਾ ਹੁੰਦਾ ਹੈ ਤੇ ਸਾਡਾ ਕੰਮ ਜਿਹੜਾ ਉਹਨਾਂ ਨੂੰ ਫੜਨਾ ਹੁੰਦਾ ਹੈ ਜੇ ਇਹ ਸਮਾਨ ਮੰਗੋਂਦੇ ਆ ਤੇ ਸਾਡੀ ਪੁਲਿਸ ਨੂੰ ਫੜਦੀ ਵੀ ਹੈ ਇਹ ਪਾਰ ਬੈਠੇ ਜਿਹੜੇ ਆਈਐਸਆਈ ਦੇ ਏਜੰਟ ਨੇ ਆਈਐਸਆਈ ਦੁਆਰਾ ਪੰਜਾਬ ਨੂੰ ਤਬਾਹ ਕਰਨ ਲਈ ਜਿਹੜੀ ਆ ਸਾਜ਼ਿਸ਼ ਰਚੀ ਜਾਂਦੀ ਹੈ ਜਿਹੜਾ ਮੂਹਰ ਤੌਰ ਜਵਾ ਪੰਜਾਬ ਪੁਲਿਸ ਲਗਾਤਾਰੀ ਦੇ ਰਹੀ ਹੈ ਤੇ ਤੁਸੀਂ ਵੇਖਿਆ ਹੀ ਹੈ ਕਿ ਜਿਹੜੀ ਕੋਈ ਇਹ ਇਹਨਾਂ ਦੇ ਨਾਪਾਹੇ ਇਰਾਦਿਆਂ ਚ ਆਪਣੇ ਕੰਮਿਆਬ ਨਹੀਂ ਹੋ ਪਾ ਰਹੇ ਆ ਇਹ ਸਾਡੀ ਪੁਲ ਪੰਜਾਬ ਪੁਲਿਸ ਦੀ ਚੌਕਸੀ ਪੰਜਾਬ ਪੁਲਿਸ ਦਾ ਜਿਹੜਾ ਮਨੋਬਲ ਹੈ ਉਹਦੇ ਕਰਕੇ ਹੀ ਸਾਰਾ ਕੰਮ ਹੋ ਰਿਹਾ ਹੈ ਇਹ ਅਸੀ ਸਿੰਡੀਗੇਟ ਦਾ ਕੁਝ ਦੂਆ ਨੈਟਵਰਕ ਹੈ ਜਾਂ ਅਲੱਗ ਹੈ ਇਹ ਮੁੱਦਰੀ ਕੁਛ ਗਿਸ਼ ਦੇ ਵਿੱਚ ਜਿਹੜੀ ਗੱਲ ਸੀ ਤੁਹਾਡੇ ਨਾਲ ਸਾਂਝੀ ਕਰਤੀ ਹੈ ਬਾਕੀ ਇਹਦਾ ਇਹਨੂੰ ਪੇਸ਼ ਫੁਲੀ ਜੁਡੀਸ਼ੀਅਲ ਪੇਸ਼ ਕਰਾ ਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਅਸੀਂ ਤੁਹਾਨੂੰ ਦੱਸਿਆ ਨਾ ਕਿ ਬਈ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਨੈਟਵਰਕ ਜਿਹੜਾ ਬੜਾ ਸੋਹਣਾ ਡਵੈਲਪ ਹੋਇਆ ਹੈ ਉਹ ਜਿਹੜੀ ਜਿੱਥੇ-ਜਿੱਥੇ ਜਿਹੜੀ ਕੜੀ ਜੁੜਦੀ ਹੋਏਗੀ ਉਹ ਅਸੀਂ ਜ਼ਰੂਰ ਜੋੜਾਂਗੇ ਤੇ ਡਿਟੇਲ ਦੇ ਵਿੱਚ ਤੁਹਾਨੂੰ ਅਸੀਂ ਬਾਅਦ ਵਿੱਚ ਦੱਸਾਂਗੇ ਕਿ ਬਈ ਇਹ ਹੋਰ ਕਿਹਦੇ-ਕਿਹਦੇ ਨਾਲ ਜੁੜਿਆ ਹੋਇਆ ਹੈ ਹਵਾਲਾ ਤਾਂ ਪੁੱਛੇ ਜਮਨ ਜੀ ਕਰਾਂਗੇ ਜੀ ਆਈਡੈਂਟੀਫਾਈ ਅਸੀਂ ਕੀਤਾ ਹੈ ਤੁਹਾਨੂੰ ਇਸ ਇਸ ਮੋਰ ਤੇ ਅਸੀਂ ਦੱਸ ਨਹੀਂ ਸਕਦੇ ਗਾ ਸਾਨੂੰ ਥੋੜਾ ਟਾਈਮ ਦਿਓ ਤੱਪੀਸ਼ ਕਰ ਲੈਂਦੇ ਹਾਂ ਅਸੀਂ ਇਹਦੇ ਵਿੱਚ ਹੋਰ ਮੈਨੂੰ ਦੱਸਿਆ ਰਿਕਵਰੀ ਤੇ ਦੋਸ਼ੀ ਜ਼ਰੂਰ ਪਾਣਗੇ